ਅੱਜ ਆਪਾਂ ਤੁਹਾਨੂੰ ਛੋਟਾ ਜਿਹਾ ਇੱਕ ਨੁਸਖ਼ਾ ਦੱਸਣ ਲੱਗੇ ਆਂ ਵੀ ਛਾਤੀ ਤੇ ਬਲਗਮ ਜੰਮ ਜਾਂਦੀ ਆ, ਬਾਹਰ ਨੀ ਨਿਕਲਦੀ, ਦਵਾਈਆਂ ਬਹੁਤ ਲੈ ਲਈਆਂ। ਤੇ ਇਸ ਤਰ੍ਹਾਂ ਪਿਆਜ਼ ਲੈ ਲੈਣਾ, ਪਿਆਜ਼ ਛਿੱਲ ਲੈਣਾ, ਛਿੱਲ ਕੇ ਇਸ ਤਰੀਕੇ ਨਾਲ ਖਾਲੀ ਵਿੱਚੋਂ ਕਰ ਲੈਣਾ। ਇਸ ਤਰ੍ਹਾਂ ਸਾਰਾ ਆਪਾਂ ਹੁਣ ਖਾਲੀ ਕਰ ਲਾਂਗੇ। ਹੁਣ ਇੱਕ ਆਪਾਂ ਨਿੰਬੂ ਲਵਾਂਗੇ, ਨਿੰਬੂ ਲੈ ਕੇ ਤੇ ਨਿਚੋੜ ਲਾਂਗੇ ਕਿਸੇ ਭਾਂਡੇ ਵਿੱਚ। ਹੁਣ ਆਪਾਂ ਨਿੰਬੂ ਨਿਚੋੜ ਲਿਆ, ਨਿੰਬੂ ਨਿਚੋੜ ਲਿਆ ਆਪਾਂ। ਤੇ ਹੁਣ ਆਪਾਂ ਨੂੰ ਪਿਆਜ਼ ਨੂੰ ਗੈਸ ਤੇ ਰੱਖ ਦੇਣਾ। ਤੇ ਹੁਣ ਇੱਕ ਚਮਚਾ ਆਪਾਂ ਨਿੰਬੂ ਦੇ ਰਸ ਦਾ ਪਾ ਦਿਆਂਗੇ। ਹੁਣ ਇੱਕ ਚਮਚਾ ਆਪਾਂ ਨਿੰਬੂ ਦੇ ਰਸ ਦਾ ਪਾ ਤਾ। ਹੁਣ ਇੱਕ ਚਮਚਾ ਆਪਾਂ ਸ਼ਹਿਦ ਦਾ ਪਾਵਾਂਗੇ। ਇੱਕ ਚਮਚਾ ਆਪਾਂ ਸ਼ਹਿਦ ਦਾ ਵਿੱਚ ਪਾ ਤਾ। ਤੇ ਇੱਕ ਚਮਚਾ ਹੁਣ ਆਪਾਂ ਛੋਟੀ ਚਮਚੀ ਪਾਵਾਂਗੇ ਨਮਕ ਦੀ, ਕਾਲੇ ਨਮਕ ਦੀ। ਤੇ ਚੰਗੀ ਤਰ੍ਹਾਂ ਇਹਨੂੰ ਐਂ ਗਰਮ ਕਰ ਲੈਣਾ। ਹੁਣ ਚੰਗੀ ਤਰ੍ਹਾਂ ਇਹ ਗਰਮ ਹੋ ਗਿਆ। ਤੁਸੀਂ ਤਿੰਨ ਟਾਈਮ ਇਹ ਤੁਸੀਂ ਲਓ ਤੇ ਤੁਹਾਡੀ ਛਾਤੀ ਤੋਂ ਬਲਗਮ ਸਾਰੀ ਪੱਟੀ ਜਾਊਗੀ ਤੇ ਬਿਲਕੁਲ ਠੀਕ ਹੋ ਜੂਗੀ। ਤੇ ਇਹ ਨੁਸਖ਼ਾ ਜ਼ਰੂਰ ਵਰਤ ਕੇ ਵੇਖੋ, ਬਹੁਤ ਵਧੀਆ ਹੈਗਾ। ਜੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਅੱਗੇ ਜ਼ਰੂਰ ਕਰ ਦਿਓ ਜੇ ਕਿਸੇ।